ਜ਼ਿਲ੍ਹਾ ਫਰੀਦਕੋਟ ਦੇ ਕਸਬਾ ਸਾਦਿਕ ਦੇ ਪਿੰਡ ਰੁਪਈਆਂ ਵਾਲੀ ਕੋਲ ਤੇਜ਼ ਰਫਤਾਰ ਕਾਰ ਦਰੱਖਤ 'ਚ ਟਕਰਾਉਣ ਕਾਰਨ ਕਾਰ ਦਾ ਕਾਫੀ ਨੁਕਸਾਨ ਹੋਇਆ। ਕਾਰ ਚਾਲਕ ਦੇ ਮਾਮੂਲੀ ਸੱਟਾਂ ਲੱਗੀਆਂ ਹਨ। ਇਸ ਮੌਕੇ ਤੇ ਪਹੁੰਚੀ ਐਸਐਸਐਫ ਦੀ ਟੀਮ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਅਤੇ ਮੌਜੂਦ ਲੋਕਾਂ ਨੇ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਗੁਰਪ੍ਰੀਤ ਪੱਕਾ ਦੀ ਵਿਸ਼ੇਸ਼ ਰਿਪੋਰਟ।
ਕਿਵੇਂ ਪਤਾ ਲੱਗਿਆ ਤੁਹਾਨੂੰ?
ਸਾਨੂੰ ਤਾਂ ਉਦੋਂ ਪਤਾ ਲੱਗਾ ਖੜਕਾ ਹੋਇਆ ਜੀ। ਜੀ ਯਕਦਮ ਬੜਾ ਖੜਕਾ ਹੋਇਆ, ਉਦੋਂ ਭੱਜ ਕੇ ਆਏ ਹਾਂ। ਤੇ ਉਦੋਂ ਨੂੰ ਗੱਡੀ ਪਲਟ ਗਈ ਸੀ।
ਕਿੰਨਾ ਕੁ ਨੁਕਸਾਨ ਆ ਬੰਦੇ ਦਾ, ਸੱਟ ਫੇਟ ਹੋਈ ਜੀ?
ਬੰਦਾ ਉਹ ਜਾਨੀ ਨੁਕਸਾਨ ਬੜਾ ਨਹੀਂ ਹੋਇਆ, ਬਚ ਗਿਆ। ਐਡੀ ਗੱਲ ਨਹੀਂ ਕੋਈ, ਪਾਣੀ ਪੂਣੀ ਪਿਆ, ਤੋੜ ਕੇ ਲੈ ਕੇ ਗਏ, ਕੋਈ ਐਡੀ ਗੱਲ ਨਹੀਂ ਸੀ।
ਕਿੰਨੇ ਕੁ ਜਣਿਆਂ ਨੇ ਕਾਰ ਚੋਂ ਬਾਹਰ ਕੱਢਿਆ ਉਹਨਾਂ ਨੂੰ?
ਅਸੀਂ ਸੀਗੇ ਪੰਜ ਛੇ ਜਣੇ।
ਅੱਛਾ, ਉਹ ਸੱਟਾਂ ਲੱਗੀਆਂ ਉਹਨਾਂ ਦੇ?
ਨਹੀਂ, ਸੱਟ ਹਿਸਾਬ ਦੀ ਐਡੀ ਨਹੀਂ ਕੋਈ, ਬਾਕੀ ਐਡੀ
ਕਾਰ ਦਾ ਨੁਕਸਾਨ।
ਸਾਨੂੰ ਇਹ 10:33 ਮਿੰਟ ਤੇ ਮੈਸੇਜ ਮਿਲਿਆ।
ਹਾਂਜੀ।
ਚਾਕੀ ਕਲਾਂ ਸੇ ਹੜਪੰਡ ਤੇ ਖੜੇ ਸੀਗੇ। ਸਾਡੇ ਕੋਲ ਰੂਟ ਹੈ ਇਹ ਸਾਦਿਕ ਚੌਂਕ, ਫਰੀਦਕੋਟ ਤੋਂ ਲੈ ਕੇ ਦੀਪ ਸਿੰਘ ਹਾਲ ਤੱਕ।
ਹਾਂਜੀ।
ਤੇ ਸਾਨੂੰ ਇਹ 10:33 ਤੇ ਮੈਸੇਜ ਮਿਲਿਆ ਥਾਣੇ ਮੁਨਸ਼ੀ ਕੋਲੋਂ ਵੀ ਤੁਹਾਡੇ ਇੱਥੇ ਐਕਸੀਡੈਂਟ ਹੋਇਆ ਦੀਪ ਸਿੰਘ ਰੁਪਈਆਂ ਵਾਲੇ ਕੋਲੇ।
ਹਾਂਜੀ।
ਤੇ ਅਸੀਂ 10 ਕੁ ਮਿੰਟੇ ਪਹੁੰਚ ਗਏ ਇੱਥੇ, 10 ਮਿੰਟ ਸਾਨੂੰ
ਪਤਾ ਲੱਗਿਆ ਚਾਲਕ ਕਿੱਥੋਂ ਦਾ ਜੀ?
ਇਹ ਚਾਲਕ ਕਹਿੰਦੇ ਢਿੱਲਵਾਂ ਦਾ ਜੀ, ਤੇ ਇਹ ਕੌਣੀ ਵੈਟਰਨਰੀ ਡਾਕਟਰ ਹੈ ਇਹ।
ਹਾਂਜੀ।
ਤੇ ਗੱਡੀ ਪਤਾ ਨਹੀਂ ਕੀ ਕਾਰਨ ਬਣੇ, ਸਪੀਡ ਤੇ ਸੀ ਜਾਂ ਕੋਈ ਅੱਗੋਂ ਚੀਜ਼ ਆ ਗਈ, ਤੇ ਸਾਡੇ ਆਉਣ ਤੋਂ ਪਹਿਲਾਂ ਹੀ ਉਹਨਾਂ ਦੇ ਘਰ ਦੇ ਪਹੁੰਚ ਕੇ ਤੋਂ ਲੈ ਗਏ ਆ।
ਨਹੀਂ, ਸੱਟ ਫੇਟ ਕਿੰਨੀ ਕੁ ਦੱਸੀ ਜਾ ਰਹੀ ਹੈ, ਬਚਾਅ ਹੈ?
ਇਹ ਸਰ ਫਿਲਹਾਲ ਤਾਂ ਨਹੀਂ ਪਤਾ ਲੱਗਾ, ਕਹਿੰਦੇ ਉਹ ਜਿਹੜਾ ਸੀ ਨਾ ਚਲਾਉਣ ਚਾਲਕ ਸੀਗਾ, ਉਹ ਤੁਰ ਕੇ ਹੀ ਆਇਆ ਕਹਿੰਦੇ ਉੱਥੋਂ ਗੱਡੀ 'ਚ ਨਿਕਲ ਕੇ।
ਹਾਂਜੀ। ਗੱਡੀ 'ਚ, ਅੱਛਾ।
ਹਾਂਜੀ।
ਤੇ ਕਾਰਨਾਂ ਦਾ ਪਤਾ ਲੱਗਾ, ਹਾਦਸੇ ਦਾ ਕਾਰਨ ਕੀ ਬਣਿਆ ਜੀ?
ਨਹੀਂ, ਹਜੇ ਫਿਲਹਾਲ ਸਰ ਪਤਾ ਨਹੀਂ ਲੱਗਾ, ਤੇ ਆਈਓ ਆਊਗਾ, ਤਫਤੀਸ਼ ਕਰੇਗਾ ਵੀ ਕਿੱਧਰੋਂ ਕੀ ਹੋਇਆ, ਉਹ ਤੋਂ ਬਾਅਦ ਹੀ ਦੱਸੋ।
Thank you.